ਟੀਵੀ ਦੇਖਦੇ ਆ ਖਬਰਾਂ, ਲੜਾਈ ਲੱਗ ਰਹੀ ਹੈ ਜੀ। ਜਵਾਬ ਤਾਂ ਦੇਣਾ ਬਣਦਾ, ਨਾ ਦਿੱਤਾ ਤਾਂ ਇਹਨਾਂ ਨੇ ਸਾਲਿਆਂ ਨੇ ਭੂਏ ਚੜ੍ਹ ਜਾਣਾ। ਕੀਤਾ ਤਾਂ ਬਹੁਤ ਮਾੜਾ ਜੀ, ਬਹੁਤ ਮਾੜਾ ਹੋਇਆ ਕੰਮ ਇਹ।
ਸ਼ਿਮਲਾ ਮਿਰਚ ਆਲੂ ਭਰ ਕੇ। ਇਹ ਹੈ, ਕੀ ਕਹਿੰਦੇ ਹੁੰਦੇ ਇਹਨੂੰ?
Potato. Potato.
ਇਹ ਜੇ ਹੈ ਜੀਰਾ, ਜੇ ਹੈ ਪੋਟੈਟੋ।
Green chilli.
ਹਰੀ ਮਿਰਚ ਨਹੀਂ ਕਹਿਣਾ ਕਿਸੇ ਨੇ, ਗ੍ਰੀਨ ਚਿੱਲੀ।
ਗ੍ਰੀਨ ਚਿੱਲੀ ਹੈ ਗਾਇਸ।
ਦੁੱਧ ਲੈ ਫਰਿੱਜ ਚੋਂ ਕੱਢ ਕੇ।
ਨਹੀਂ ਕਹਿਣਾ, ਮਿਲਕ, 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 ਮਿਲਕ। ਪਾਣੀ ਨਹੀਂ ਆਂਟੀ, ਵਾਟਰ, ਵਾਟਰ।
ਬੱਲੂ ਵਿਚਾਰੀ ਨੂੰ, ਮੇਰੇ ਨੂੰ 2-4 ਘੰਟੇ ਸੁੱਖ ਰਹਿੰਦਾ ਆ। ਇੰਗਲਿਸ਼ ਨਹੀਂ ਅਸੀਂ ਬੋਲਣੀ, ਅਸੀਂ ਪੰਜਾਬੀ ਚ ਬੋਲਣਾ। ਅਸੀਂ ਸ਼ਿਮਲਾ ਮਿਰਚ ਨੂੰ ਤੁੰਨ ਤੁੰਨ ਕੇ ਭਰਿਆ ਜਾਣੀ ਕਿ। ਇਹਦੇ ਉੱਤੇ ਹੈਗੀ ਆ ਰੂਬਲ ਦੀ ਨਿਗਾਹ। ਹਦਵਾਣੇ ਰੱਖ, ਹਦਵਾਣੇ ਨਹੀਂ, ਖਰਬੂਜੇ। ਸਾਰਾ ਸਮਾਨ ਮੰਮੀ ਸਾਨੂੰ ਤਿਆਰ ਕਰਕੇ ਦੇ ਲਓ, ਮੰਮੀ ਨੂੰ ਦੇ ਦਿੱਤਾ ਆ। ਸਿਰਫ ਮੰਮੀ ਨੇ ਨਾ ਇਹਨਾਂ ਦੀਆਂ ਚੁੱਭੀਆਂ ਲਵਾਉਣੀਆਂ ਆ ਵਿੱਚ।
ये क्या कर दिया आपने?
ਇਹ ਨਾਸਾ ਤੇ ਚਮਚਾ ਮਾਰਨਾ ਹੀ ਉਹ ਦੱਸਦੀ ਦੇਖੋ ਕਿੰਨੀ ਸੋਹਣੀ ਹੋਈ ਸਬਜ਼ੀ। ਇੰਨੀ ਤੱਤੀ ਚਾਹ ਆ, ਤੂੰ ਸੜਨਾ ਹੀ ਆ ਅੱਗੇ।
ਤੇ ਆ ਲੋ ਜੀ, ਇਹਨੂੰ ਕਿੱਟ ਦਿੱਤੀ ਲਿਆ ਕੇ। ਸ਼ਾਮ ਨੂੰ ਨਾ ਕੁਝ ਬਣਾਇਆ ਤੇ ਨਾ ਕਿਸੇ ਨੂੰ ਚੇਤਾ ਰਿਹਾ ਆ।
ਕਰਦੇ ਹਾਂ ਅੱਜ ਦੇ ਵਲੌਗ the and.
ਜੀ ਰੋਟੀ ਪਾਣੀ ਦੀ ਤਿਆਰੀ, ਟੀਵੀ ਲਿਆ ਸੀ ਲਾ ਤੇ ਚਲੋ ਕਰੋ ਜੀ ਵਲੌਗ ਦੀ ਸ਼ੁਰੂਆਤ। ਕੀ ਹੋਇਆ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP Nandra vlog ਚ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਕਰਦੇ ਹਾਂ ਨਾਸ਼ਤੇ ਦੀ ਸ਼ੁਰੂਆਤ।
ਨਾਲ ਲਗਾਉਂਦੇ ਆ ਟੀਵੀ, ਦੇਖਦੇ ਆ ਖਬਰਾਂ, ਲੜਾਈ ਲੱਗ ਰਹੀ ਹੈ ਜੀ ਇੰਡੀਆ ਪਾਕਿਸਤਾਨ ਦੀ। ਲੱਗਣੀ ਚਾਹੀਦੀ ਕਿ ਨਹੀਂ ਲੱਗਣੀ ਚਾਹੀਦੀ ਵੈਸੇ? ਜਿੱਦਾਂ ਦਾ ਉਹਨਾਂ ਨੇ ਹਰਕਤ ਕੀਤੀ ਆ, ਉਹ ਜਵਾਬ ਤਾਂ ਦੇਣਾ ਬਣਦਾ ਨਾ। ਜਵਾਬ ਤਾਂ ਦੇਣਾ ਬਣਦਾ, ਨਾ ਦਿੱਤਾ ਤਾਂ ਇਹਨਾਂ ਨੇ ਸਾਲਿਆਂ ਨੇ ਭੂਏ ਚੜ੍ਹ ਜਾਣਾ। ਚਲੋ ਠੀਕ ਆ ਜੀ, ਦੇਖਦੇ ਆ ਜੀ ਕੀ ਬਣਦਾ।
ਕੀਤਾ ਮਾੜਾ ਹੀ ਕੀਤਾ ਉਹਨਾਂ ਨੇ।
ਕੀਤਾ ਤਾਂ ਬਹੁਤ ਮਾੜਾ ਜੀ, ਬਹੁਤ ਮਾੜਾ ਹੋਇਆ ਕੰਮ ਇਹ। ਚਲੋ ਮਿਲਦੇ ਆ ਜੀ, ਵਲੌਗ 'ਚ ਬਣੇ ਰਹੀਓ ਸਾਡੇ। ਖਾਂਦੇ ਆ ਜੀ ਕੱਦੂ ਦੀ, ਕੱਦੂ ਘੀਆ, ਘੀਆ, ਘੀਆ ਕੀ ਹੁੰਦਾ? ਘੀਆ। ਲਓ ਜੀ, ਘੀਏ ਦੀ ਸਬਜ਼ੀ ਨਾਲ ਖਾਂਦੇ ਆ ਜੀ।
ਚਲੋ ਜੀ।
ਪਰੌਂਠੀਆਂ ਮਾਰਨਿੰਗ ਦੀਆਂ ਤੇ ਫਿਰ ਕਰਦੇ ਆ ਜੀ ਬਾਕੀ ਦਾ ਕੰਮ, ਤੇ ਬਣੇ ਰਹੀਓ ਸਾਡੇ ਵਲੌਗ ਦੇ ਨਾਲ।
ਲਓ ਜੀ, ਟਾਈਮ ਇੱਧਰ ਹੋ ਗਿਆ ਆ 11 ਵੱਜ ਕੇ 10 ਮਿੰਟ। ਤੇ ਇੱਧਰ ਕਿਚਨ ਦਾ ਸਾਰਾ ਹੋ ਗਿਆ ਆ ਤੇ ਇੱਧਰ ਆਲੂ ਉਬਾਲ ਕੇ ਰੱਖ ਲਏ ਆ, ਠੰਡੇ ਹੋ ਗਏ ਆ। ਤੇ ਇਹਦੇ ਵਿੱਚ ਲਿਆਂਦੇ ਆ ਖਰਬੂਜੇ, ਲਓ ਜੀ, ਦੇਖ ਸਕਦੇ ਆ। ਤੇ ਇੱਧਰ ਵੀ ਪਏ ਆ। ਤੇ ਇੱਧਰ ਪਈ ਆ ਸ਼ਿਮਲਾ ਮਿਰਚ, ਇਹ ਬਣਾਉਣੀ ਆ ਸ਼ਿਮਲਾ ਮਿਰਚ, ਇਹਨੂੰ ਆਪਾਂ ਧੋ ਕੇ ਰੱਖਾਂਗੇ, ਅੱਜ ਬਣਾਵਾਂਗੇ। ਕੱਲ ਬਣਾਉਣੀ ਸੀ ਸ਼ਿਮਲਾ ਮਿਰਚ ਅਸੀਂ, ਪਰ ਸਾਡੇ ਸ਼ਾਮੀ ਗੈਸਟ ਆ ਗਏ, ਇਸ ਕਰਕੇ ਗੈਸਟ ਆਇਆ ਕਰਕੇ ਸਾਡਾ ਟਾਈਮ ਨਹੀਂ ਲੱਗਾ ਹੈਗਾ। ਤੇ ਹੁਣ ਅਸੀਂ ਬਣਾਵਾਂਗੇ ਸ਼ਿਮਲਾ ਮਿਰਚ ਭਰ ਕੇ, ਆਲੂ ਪਾ ਕੇ, ਤੁਹਾਨੂੰ ਦਿਖਾਵਾਂਗੇ ਕਿੱਦਾਂ ਬਣਾਉਂਦੇ ਆ। ਆਂਟੀ ਸਾਡੀ ਹਲੇ ਸਫਾਈਆਂ ਵਾਲੀ ਆਈ ਤੇ ਅਸੀਂ ਕਰਨ ਲੱਗੇ ਆ ਇੱਕ ਸੂਟ ਦੀ ਕਟਿੰਗ। ਹਾਂਜੀ ਮੰਮੀ। ਹਾਂਜੀ। ਕਿੱਦਾਂ ਜੀ?
ਹੋਰ ਕੀ, ਲਿਆਓ ਜੀ, ਕਰ ਲਈਏ ਕਟਿੰਗ ਸੂਟ ਦੀ, ਇਹ ਸੀ ਲਈਏ ਅੱਜ ਤੇ ਟਾਈਮ ਦੇ ਨਾਲ। ਇੱਧਰ ਉਹ ਮੈਡਮ ਜੀ ਬੈਠੀ ਕੱਪੜੇ ਸੁੱਕਣੇ ਪਾ ਜਾਂਦੇ ਆ ਤੇ ਮੰਮੀ ਇੱਧਰ ਲੱਗੇ ਆ ਦਰਾਜ ਵਿੱਚੋਂ ਇੰਚੀ ਟੇਪ, ਕੈਂਚੀ, ਮਾਰਕਾ ਸਭ ਕੁਝ ਲੱਭਣ, ਹਨਾ ਮੰਮੀ? ਚਲੋ ਫਿਰ ਬਾਅਦ ਚ ਮੈਂ ਕਿਹਾ ਸ਼ਿਮਲਾ ਮਿਰਚ ਬਣਾਈ, ਪਹਿਲਾਂ ਸੂਟ ਕਟਿੰਗ ਕਰ ਲਈਏ, ਹਨਾ। ਚਲੋ ਠੀਕ ਆ ਜੀ, ਫਿਰ ਬਣੇ ਰਹੀਓ ਸਾਡੇ ਨਾਲ ਬਲੌਗ ਦੇ ਵਿੱਚ ਤੇ ਚਲੋ ਮਿਲਦੇ ਆ ਫਿਰ ਤੁਹਾਨੂੰ। ਉਹ ਥੋੜਾ ਜਿਹਾ ਯਾਰ।
ਹਾਂਜੀ।
ਜ਼ਿਆਦਾ ਥੋੜਾ ਜਿਹਾ ਪਿਆਜ਼ ਮੈਂ ਕੱਟ ਲੈਣਾ, ਉਧਰ ਮੈਂ ਗੱਲ ਕਰਨੀ ਆ। ਆਹੋ, ਥੋੜਾ ਜਿਹਾ।
ਅੱਜ ਕੀ ਬਣਾਉਣ ਲੱਗੇ?
ਸ਼ਿਮਲਾ ਮਿਰਚ ਆਲੂ ਭਰ ਕੇ।
ਓਕੇ।
ਪਹਿਲਾਂ ਪਾਈਏ ਤੇਲ ਕੜਾਹੀ 'ਚ, ਪਹਿਲਾਂ ਲਾਈਏ ਆਲੂਆਂ ਨੂੰ ਤੜਕਾ। ਕਈ ਲੋਕ ਇਹਦੇ ਵਿੱਚ ਲਸਣ ਵੀ ਪਾਉਂਦੇ ਆ, ਅਦਰਕ ਵੀ ਪਾਉਂਦੇ ਆ, ਹਨਾ, ਤੇ ਟਮਾਟਰ ਪਾਉਂਦੇ। ਮੈਂ ਇਕੱਲਾ ਹੀ, ਹਨਾ, ਪਿਆਜ਼ ਦਾ ਤੜਕਾ ਲਾਉਣਾ, ਮਾੜਾ ਜਿਹਾ ਜੀਰਾ ਪਾ ਕੇ ਪਿਆਜ਼ ਦਾ ਤੜਕਾ ਲਾ ਕੇ ਹਰੀ ਮਿਰਚ ਪਾਣੀ ਆ, ਬਸ ਉਹਦੀ ਸਟਫਿੰਗ ਕਰਨੀ ਆ ਆਲੂ ਉਹਦੇ ਵਿੱਚ, ਸ਼ਿਮਲਾ ਮਿਰਚ।
ਠੀਕ ਆ।
ਸ਼ਿਮਲਾ ਮਿਰਚ ਤੋਂ ਅੱਧਾ ਕਿਲੋ ਲਈ ਸੀ ਸ਼ਿਮਲਾ ਮਿਰਚ।
ਠੀਕ।
ਤੇ ਬਣਾ ਲੈਂਦੇ ਆ, ਕਿਹੜਾ ਬਾਰ-ਬਾਰ ਬਣਦੀ ਆ ਸ਼ਿਮਲਾ ਮਿਰਚ ਫਿਰ।
ਹਾਂ।
ਤੇਲ ਪਾਤਾ, ਤੇਲ ਹੋ ਗਈ।
ਠੀਕ।
ਤੇ ਮੈਂ ਪਿਆਜ਼ ਥੋੜਾ
ਸੀਗਾ। ਸ਼ਿਮਲਾ ਮਿਰਚ ਵੀ ਭੁੰਨਣੀ ਆ ਨਾ?
ਹਾਂ, ਬਾਅਦ ਪਹਿਲਾਂ ਭਰ ਲੈਣੀ ਆ ਨਾ ਉਹ ਆਲੂ, ਜਿੱਦਾਂ ਪਹਿਲਾਂ ਕਰਕੇ ਦਿਖਾਲਦੇ ਆ ਨਾ ਆਲੂ, ਆਲੂ ਦੀ ਸਟਫਿੰਗ ਬਣਾਉਂਦੇ ਆ, ਫਿਰ ਉਹਦੇ ਵਿੱਚ ਭਰ ਕੇ।
ਭਰ ਕੇ। ਠੀਕ ਹੈ।
ਤੇ ਆਲੂਆਂ 'ਚ ਥੋੜਾ ਜਿਹਾ ਪਾਵਾਂਗੇ ਅੰਬਚੂਰ।
ਠੀਕ ਹੈ, ਠੀਕ ਹੈ।
ਫਿਰ ਭਰ ਕੇ, ਫਿਰ ਥੋੜੇ ਜਿਹੇ ਨਾ ਮਾੜੇ ਜਿਹੇ ਭਰ ਕੇ ਤੇ ਫਿਰ ਉਹਨੂੰ ਕਰਾਂਗੇ ਇਹਦੇ 'ਚ ਤੇਲ ਦੇ ਵਿੱਚ ਫਰਾਈ।
ਠੀਕ ਹੈ, ਫਿਰ ਦਿਖਾਉਣੇ ਆ ਨਾ।
ਹੈਂ?
ਫਿਰ ਦਿਖਾਵਾਂਗੇ ਨਾ।
ਦਿਖਾਉਂਦੇ ਆ ਨਾਲ ਨਾਲ ਕਿੱਦਾਂ ਬਣਾਉਂਦੇ ਆ। ਆਲੂ ਛਿੱਲ ਲਏ ਆ, ਦੇਖੋ, ਆਲੂ ਛਿੱਲ ਲਏ ਆ। ਪੱਲੂ ਨੇ ਤਾਂ ਇਹ ਵੀ ਨਹੀਂ ਖਾਣੇ ਹੈਗੇ ਭਰਾਵਾ, ਉਹ ਨਹੀਂ ਖਾਂਦੀ, ਕੀ ਕਰਾਂ ਮੈਂ?
ਉਹਨੇ ਕੀ ਖਾਣਾ ਵੀ ਅੱਜ?
ਦੇਖਦੇ ਆ ਕੀ ਖਾਂਦੀ ਆ। ਉਹਨੇ ਨਹੀਂ ਖਾਣੀ ਸ਼ਿਮਲਾ ਮਿਰਚ, ਉਹਨੇ ਨਹੀਂ ਖਾਣੀ, ਭੈੜੀ ਬਹੁਤ ਉਹ।
ਚਲੋ।
ਹਲੇ ਇੰਨਾ ਵੀ ਤਾਂ ਮੇਰਾ ਬਲੌਗ ਨਹੀਂ ਦੇਖਦੀ। ਮੇਰਾ ਬਲੌਗ ਦੇਖਦੀ ਹੋਵੇ ਮੈਂ ਲੜ ਪੈਣਾ ਸੀ ਉਹਨੇ। ਭੈੜੀ ਬਹੁਤ ਆ।
ਹਾਂ, ਚਲੋ।
ਸਵੇਰੇ ਅੱਜ ਕੀ ਲੈ ਗਈ ਆ? ਸਵੇਰੇ ਮੈਂ ਸੁੱਕੇ ਆਲੂ ਬਣਾਏ ਜੀਰੇ ਵਾਲੇ। ਭਰਾਵਾ, ਇਹ ਚੱਲ ਜਾਂਦੀ 7 ਵੱਜ ਕੇ 10 ਮਿੰਟ ਤੇ। ਮੈਂ ਪਤਾ 5:30 ਦਾ ਅਲਾਰਮ ਲਾਇਆ।
ਅੱਛਾ।
ਮੈਂ 5:30 ਅਲਾਰਮ ਵੱਜਿਆ, ਮੈਂ ਹੌਲੀ ਹੌਲੀ 5:45 ਉੱਠੀ, ਉੱਠ ਕੇ ਫਿਰ ਮੈਂ ਆਲੂ ਉਲੂ ਬਣਾਏ, ਫਿਰ ਮੈਂ ਸਬਜ਼ੀ ਬਣਾ ਕੇ, ਟਿਫਨ ਤਿਆਰ ਕਰਕੇ, ਪਾਣੀ ਪੂਣੀ ਭਰ ਕੇ, ਫਿਰ ਮੈਂ ਇਹਨੂੰ ਬਾਜ ਮਾਰੀ 6 ਵੱਜ ਕੇ 20 ਮਿੰਟ ਤੇ।
ਠੀਕ ਹੈ।
ਹੋਰ ਕੀ।
ਉਹ ਤਾਂ ਉੱਠ ਖੜਦੀ ਹੈ ਇੱਕ ਵਾਰ ਤੇ।
ਮੈਂ ਕਿਹਾ ਚੱਲ ਤਾਜ਼ੇ ਆਲੂ ਹਨਾ, ਰਾਤੀ ਨਹੀਂ ਮੈਂ ਬਣਾਏ, ਟਾਈਮ ਤਾਂ ਮੇਰੇ ਕੋਲ ਸੀਗਾ, ਰਾਤੀ ਮੈਂ ਆਪੇ ਨਹੀਂ ਬਣਾਏ, ਮੈਂ ਕਿਹਾ ਸਵੇਰੇ ਤਾਜ਼ੇ ਬਣਾਉਂਗੀ।
ਹਾਂ।
ਤੇ ਮੈਂ ਪੰਜ ਛੇ ਆਲੂ ਹਨਾ, ਖਾ ਕੇ ਕੁਛ ਨਹੀਂ ਗਈ ਹੈਗੀ ਸਕੂਲੇ।
ਅੱਛਾ।
ਕਹਿੰਦੀ ਆ ਕੇ ਖਾਊਂਗੀ, ਉੱਥੇ ਖਾਊਂਗੀ ਸਕੂਲੇ ਟਿਫਨ।
ਠੀਕ ਹੈ, ਠੀਕ ਹੈ।
ਜਦੋਂ ਕਿਤੇ ਏਦਾਂ ਹੁੰਦਾ ਨਾ ਵੀ ਮੈਨੂੰ ਹੁੰਦਾ ਆ ਵੀ ਨਾ ਮੈਂ ਜਲਦੀ ਉੱਠ ਜਾਵਾਂ, ਵੀ ਕਿਤੇ ਲੇਟ ਨਾ ਹੋ ਜਾਵਾਂ, ਮੈਨੂੰ ਬਹੁਤ ਟੈਨਸ਼ਨ ਰਹਿੰਦੀ ਆ ਫਿਰ।
ਹਾਂ।
ਮੈਨੂੰ ਇਹ ਨਾ ਫਿਰ ਹਰੀਆਂ ਮਿਰਚਾਂ ਵੀ ਫਰਿੱਜ ਚੋਂ ਲਿਆ ਦੇ ਕੱਢ ਕੇ।
ਹਾਂਜੀ।
ਇਹਦੇ ਚ ਪਾਇਆ ਜੀਰਾ।
ਪਿਆਜ਼। ਪਿਆਜ਼ ਨਹੀਂ, ਅਨੀਅਨ, ਅਨੀਅਨ।
ਨਹੀਂ।
ਅਨੀਅਨ। इसमें डाला।
ਇਹ ਹੈ, ਕੀ ਕਹਿੰਦੇ ਹੁੰਦੇ ਇਹਨੂੰ?
Potato. Potato.
ਜੀਰਾ ਪੋਟੈਟੋ।
और इसमें हम टोमेटो मासी ना, इसमें हम टोमेटो नहीं डालेंगे।
ਪੋਟੈਟੋ। नहीं, ये है जीरा, ये है पोटैटो।
आज बनेगा जीरा पोटैटो।
ये है green chilli.
Green chilli.
ਹਰੀ ਮਿਰਚ ਨਹੀਂ ਕਹਿਣਾ ਕਿਸੇ ਨੇ, ਗ੍ਰੀਨ ਚਿੱਲੀ।
ग्रीन चिली है गाइस, ग्रीन चिली।
ਲਓ ਜੀ, ਇਹਨਾਂ ਨੂੰ ਇਹ ਜਦੋਂ ਗੋਲਡਨ ਬਰਾਊਨ ਹੋ ਜਾਵੇ, ਫਿਰ ਇਹਦੇ ਵਿੱਚ ਪਾਵਾਂਗੇ ਮੈਸ਼ ਕੀਤੇ ਹੋਏ ਪਰੇ ਤਾਂ ਉਹ ਪੋਟੈਟੋ ਦੀ ਬੱਚੀ।
पोटैटो।
ਨਾਲ ਦੁੱਧ ਲੈ ਫਰਿੱਜ ਚੋਂ ਕੱਢ ਕੇ, ਜਦ ਤੱਕ ਇਹ ਪਿਆਜ਼
ਦੁੱਧ ਨਹੀਂ ਕਹਿਣਾ, ਮਿਲਕ, ਮਿਲਕ, Milk.
ਲੈ ਕੇ ਆਓ। Please,
milk. और इधर आंटी, आंटी क्या पी रहे हो आप?
ਪਾਣੀ ਪੀ ਰਹੇ।
पानी नहीं आंटी, वाटर, वाटर। ये लीजिए।
ਚਾਹ ਕਰਕੇ ਕਾਲੀ ਪੀਲੀ ਹੋ ਜਾਣੀ ਵਿਚਾਰੀ। ਇਹਦੇ ਵਿੱਚੇ ਕਰ ਦਿੱਤੀਆਂ ਗ੍ਰਾਈਂਡ ਹਰੀਆਂ ਮਿਰਚਾਂ ਮੈਂ।
हरी मिर्च, हरी green chilli.
Green chilli.
Green chilli को हमने ग्राइंड कर लिया।
ਉਹ ਵਿੱਚੇ ਕਰ ਦਿੱਤੀਆਂ, ਦੇਖੋ ਚੜ੍ਹਦੀਆਂ ਕਿੱਦਾਂ ਨੇ।
ਆਹੋ, ਜਦ ਧੋਣੀਆਂ ਨਾ, ਤੋਂ ਪਤਾ ਲੱਗਣਾ। ਹਾਂ, ਦੁੱਧ ਰੱਖਿਆ ਹੋਇਆ ਵਾਪਸ?
ਹਾਂ, ਰੱਖਿਆ। ਚਾਹ ਆ ਜਾਵੇ ਵਾਲਾ।
ਹੋਰ ਇਹ ਰੱਖਿਆ ਹੀ ਹੈ ਫ੍ਰਿਜ ਦੇ ਵਿੱਚ। ਹਾਂਜੀ।
ਤਾਂ ਦੇਖਣ ਵਾਲਾ ਇਹ ਕਰ ਦੋ। ਨਮਕ ਮਾੜੀ ਜਿਹੀ ਪਾਣੇ ਆ। ਉਹਦਾ ਹਰੀ ਮਿਰਚ ਪਾਈਏ, ਮਾੜੀ ਜਿਹੀ ਪਾ ਲੈਂਦੇ ਲਾਲ ਮਿਰਚ। ਬਿਲਕੁਲ ਦੰਦੀਆਂ ਨਾ ਕੱਢ, ਛਿੱਤਰ ਪੈ ਜਾਣੇ ਮੇਰੇ ਤੋਂ। ਰਾਜਾ, ਬਕਵਾਸ ਨਾ ਕਰ ਪੁੱਤ।
ਮੈਨੂੰ ਕਹਿੰਦੇ ਵਲੌਗ ਬਣਾ, ਕਿਤੇ ਬਣਾ ਲਾ, ਮੈਂ ਕਹਿੰਦੇ ਜੇ ਕੁਝ ਕਹਿ ਦਿੱਤਾ, ਮੈਨੂੰ ਤਾਂ ਮੂੰਹ ਸੂਰ ਲੱਗ।
ਆ ਦੇਖੋ ਜੀ, ਆਹ ਸਾਰਾ ਸਮਾਨ ਇਹਦੇ ਚ ਪਾ ਦਿੱਤਾ ਆ ਤੇ ਹੁਣ ਇਹ ਚ ਪਾਵਾਂਗੇ ਮੈਸ਼ ਕੀਤੇ ਹੋਏ ਆਲੂ।
पोटैटो।
ਚਲੋ।
Guys, it's okay, इतनी हमारी बेइज्जती होती रहती है, चलता है। ਇਹ ਸਾਨੂੰ ਆਦਤ ਪੈ ਚੁੱਕੀ ਹੈ।
ਲੈ ਕੇ ਹੈਗੇ, ਇਹਨਾਂ ਨੂੰ ਪੈਂਦੀਆਂ ਰਹਿੰਦੀਆਂ ਭਰਾਵਾ ਗਾਲਾਂ ਇਹਨਾਂ ਨੂੰ।
ਇਹ ਖਾ ਕੇ ਪੱਕੇ ਹੋ ਚੁੱਕੇ ਹਾਂ।
ਆਲੂ ਵਿਚਾਰੀ ਨੂੰ ਮੇਰੇ ਨੂੰ 2-4 ਘੰਟੇ ਸੁੱਖ ਰਹਿੰਦਾ ਆ। ਲਓ ਜੀ, ਇੱਧਰ ਥੋੜਾ ਜਿਹਾ ਪਾਵਾਂਗੇ ਆਮਚੂਰ।
ਆਮਚੂਰ। ओ, थोड़ा सी ज्यादा हो गया था।
ਪਿੱਛੇ ਹੋਏ ਜਰਾ ਕੁ, ਵਿੱਚ ਵੜਨਾ।
लो जी, वैसे हमारी जो महिला मम्मी है ना, थोड़े से एंग्री मोड में है आज।
ਇਹ ਹੁਣ ਠੰਡੀ ਹੋ ਜਵੇ ਨਾ, ਆਲੂ ਠੰਡੇ ਹੋ ਜਵੇ, ਸ਼ਿਮਲਾ ਮਿਰਚ ਭਰਦੇ ਆ। ਫਿਰ ਦਿਖਾਉਂਦੇ ਆ ਕਿੱਦਾਂ ਭਰਦੇ ਆ, ਫਿਰ ਫਰਾਈ ਕਰਾਂਗੇ ਸ਼ਿਮਲਾ ਮਿਰਚ ਨੂੰ। ਹਨਾ ਮੰਮੀ, ਥੋੜੀ ਠੰਡੀ ਹੋ ਜਵੇ ਸਟਫਿੰਗ।
ਹੁਣ ਕੀ ਹੋਇਆ? ਗਾਇਸ।
ਚੱਲ ਜਾ, ਨਿਕਲ ਬਾਹਰ, ਨਿਕਲ ਬਾਹਰ, ਨਿਕਲ ਬਾਹਰ।
ਧੱਕੇ ਮਾਰੀ।
ਕੇ ਬਾਹਰ ਕੱਢ। ਗਾਇਸ, ਇੰਨੀ ਜ਼ਿਆਦਾ ਬੇਇੱਜ਼ਤੀ ਹੋ ਗਈ ਹਟੀ ਆ ਮੇਰੇ ਕੋਲੋਂ ਆਲੂ ਚੱਕ ਕੇ ਬਾਹਰ। ਦਾਦੀ ਨੂੰ।
ਤੂੰ ਦੱਸ ਮੈਨੂੰ ਕਿੰਨਾ ਕੁ ਚਾਹੀਦਾ ਆ?
ਬਸ।
ਇੰਨਾ ਕੁ ਮਿਲਣਾ ਬਸ, ਇੰਨਾ ਕੁ ਮਿਲਣਾ ਹੈ ਬਸ।
ਮੈਂ ਤਾਂ ਲੈਣਾ ਹੀ ਆ।
ਜੇ ਇਹਦੇ ਵਿੱਚ ਆਲੂ ਹੋਰ ਪਾਤਾ ਨਾ, ਆਲੂ ਹੈਗੇ ਪਏ, ਜੇ ਚ ਹੋਰ ਪਾਇਆ ਤਾਂ ਫਿਰ ਇਹਦਾ ਲੂਣ ਮਿਰਚ ਦਾ ਫਰਕ ਪੈ ਜਾਣਾ।
ਲੂਣ ਮਿਰਚ ਘੱਟ ਹੋ ਜਾਣਾ, ਹਾਂ।
ਠੀਕ ਆ, ਲੈਣੇ ਹੋਰ?
ਦੇ ਦੇ। ਸੋ ਗਾਇਸ, ਇਹ ਹੈ ਹਮਾਰੀ ਮੰਮਾ। ਹਾਂਜੀ।
ਆ ਦੇਖੋ, ਏਦਾਂ ਹੋਲ ਹੁੰਦੇ ਆ।
ਚਲੋ ਚੱਲੀਏ। ਠੀਕ ਹੈ।
ਭਰ ਦਵਾਂ ਇਹਦੇ ਵਿੱਚ ਮੰਮੀ?
ਭਰ ਦੋ, ਭਰੋ।
ਇਹਦੇ ਵਿੱਚ ਸਟਫਿੰਗ ਜਿਹੜੀ ਆ ਭਰ ਦਈਏ।
ਚਮਚਾ ਦੇ ਦੋ।
ਠੀਕ ਹੈ। ਹਾਂ, ਫਿਰ ਤੁਹਾਨੂੰ ਦੱਸਦੇ ਆ। ਦੇਖੋ, ਏਦਾਂ ਭਰਨੀ ਆ।
ਇੱਕ ਨਾ।
ਪਤਾ ਹੀ ਹੋਣਾ ਸਾਰਿਆਂ ਨੂੰ। ਆਹ ਦੇਖੋ ਮੰਮੀ, ਬੀ ਹੈਗੇ ਵਿੱਚ।
ਕੱਢ ਦੋ, ਮੈਂ ਕੱਢੇ ਤਾਂ ਹੈ। ਚਮਚੇ ਨਾਲ ਕੱਢ ਦੇ। ਮੈਂ ਕਿਹਾ ਬਾਹਰ ਵੱਡੇ ਵੱਡੇ ਹੋਲ ਨਾ ਕਰੀਏ।
ਰਹਿਣ ਦੋ ਫਿਰ। ਹਾਂ, ਦੇਖੋ ਨਾ, ਏਦਾਂ ਇਹਦੇ ਵਿੱਚ ਭਰ ਲੈਣਾ ਹੈ। ਥੋੜੇ ਨਾ ਹੋਣ ਆਲੂ।
ਨਹੀਂ ਹੁੰਦੇ, ਸਰ ਜਾਣਾ ਵਾ।
ਚਲੋ, ਤੁਸੀਂ ਕਾ ਸਰ ਜਾਣਾ।
ਮੈਨੂੰ ਲੱਗਦਾ ਸਰ ਜਾਣਾ ਵਾ।
ਭਰ ਭਰ ਕੇ ਬਣੂਗੇ ਤਾਂ ਹੀ ਵਧੀਆ ਆ।
ਆਹੋ।
ਚਲੋ, ਏਦਾਂ ਫਿਲ ਕਰ ਲੈਣੇ ਹੈ ਨਾ, ਉਹ ਤੋਂ ਬਾਅਦ ਫਿਰ ਜਦੋਂ ਫਰਾਈ ਕਰਨੇ ਫਿਰ ਦਿਖਾਉਣੇ ਆ, ਹਨਾ?
ਹਾਂ, ਫਿਰ ਦਿਖਾਉਂਦੇ।
ਚਲੋ ਠੀਕ ਹੈ।
ਰੂਬਲ, ਇੱਕ ਮਿੰਟ ਚੁੱਪ, ਵਲੌਗ ਬਣਾਉਂਦੀ ਮੈਂ ਵੀ। ਲਓ ਜੀ, ਇੱਧਰ ਪਾ ਦਿੱਤਾ ਆ ਇਹਦੇ ਵਿੱਚ ਤੇਲ ਤੇ ਇੱਧਰ ਅਸੀਂ ਸਾਰਿਆਂ ਨੂੰ ਭਰ ਲਿਆ ਸ਼ਿਮਲਾ ਮਿਰਚਾਂ ਨੂੰ। ਇੰਗਲਿਸ਼ ਨਹੀਂ ਅਸੀਂ ਬੋਲਣੀ, ਅਸੀਂ ਪੰਜਾਬੀ ਚ ਬੋਲਣਾ। ਅਸੀਂ ਸ਼ਿਮਲਾ ਮਿਰਚਾਂ ਨੂੰ ਤੁੰਨ ਤੁੰਨ ਕੇ ਭਰਿਆ, ਜਾਣੀ ਕਿ ਜਿੱਦਾਂ ਕਹਿ ਲਓ ਨਾ ਕਿ ਓਵਰਲੋਡ ਹੋ ਗਈਆਂ ਆ, ਅਸੀਂ ਇਹਨੂੰ ਫਿਲ ਨਹੀਂ ਕੀਤਾ। ਇੱਧਰ ਪਾ ਲਿਆ ਤੇਲ, ਇੰਨੇ ਕੁ ਆਲੂ ਸਾਡੇ ਬਚ ਗਏ ਆ। ਇਹਦੇ ਉੱਤੇ ਹੈਗੀ ਆ ਰੂਬਲ ਦੀ ਨਿਗਾਹ ਹੈ, ਇਸ ਕਰਕੇ ਮੈਂ ਨਾ ਹੁਣ ਇਹਨੂੰ ਢੱਕ ਕੇ ਰੱਖਣ ਲੱਗੀ ਆ ਢੱਕਾ ਕਰਨ ਨਾਲ, ਕਿਉਂਕਿ ਇਹਦਾ ਕੋਈ ਭਰੋਸਾ ਨਹੀਂ ਹੈਗਾ, ਇਹ ਮੰਗ ਲਵੇ, ਕਿਉਂਕਿ ਅਸੀਂ ਇਹਨਾਂ ਨੂੰ ਤੋੜ ਕੇ
ਮੰਗ ਲਿਆ, ਮੈਂ ਮੰਗ ਲਿਆ।
ਹੈਂ? ਇੱਕ ਚਮਚਾ ਮਿਲ ਗਿਆ। ਤੂੰ ਭਾਂਡੇ ਮਾਂਜ ਆਰਾਮ ਨਾਲ ਬੰਦਿਆਂ ਤਰ੍ਹਾਂ। ਚੱਲ ਉਧਰ ਤੇਲ ਮੰਮੀ ਦੇਖਦਾ ਬਹੁਤ ਆ ਤੇਲ।
ਬਥੇਰਾ ਵਾ।
ਪਤਾ ਕੀ ਗੱਲ, ਓਦਾਂ ਤੇਲ ਜ਼ਿਆਦਾ ਆ, ਪਰ ਨਾ ਵੀਡੀਓ 'ਚ ਥੋੜਾ ਥੋੜਾ ਲੱਗਦਾ। ਮੰਮੀ ਦੇਖੋ, ਇੱਦਾਂ ਨਾ ਵੀ ਕਹੀਓ ਦੇਖ ਕੇ ਵੀ ਤੇਲ ਇੰਨਾ ਕੁ ਪਾਇਆ, ਤੇਲ ਜ਼ਿਆਦਾ, ਪਰ ਹਾਂ, ਤੇਲ ਮੈਂ ਜ਼ਿਆਦਾ ਪਾਇਆ ਉਹਦਾ।
ਚੌੜੀ ਹੈ ਨਾ ਕੜਾਹੀ, ਤਾਂ ਕਰਕੇ।
ਤੂੰ ਕਹਿਣ ਲੱਗਿਆ ਨਹੀਂ? ਤੂੰ ਭਾਂਡੇ ਮਾਂਜ, ਚੱਲ ਨਿਕਲ। ਆਲੂ ਮੰਮੀ, ਆਲੂਆਂ ਤੇ ਨਿਗਾਹ ਨਾ ਰੱਖੇ, ਇੱਥੇ ਲੁਕੋ ਕੇ ਰੱਖੀ। ਜੇ ਨਿਗਾਹ ਪਾਣੀ ਤਾਂ ਕੱਚਿਆਂ ਤੇ ਪਾ ਸਕਦੀ ਹੈ ਨਿਗਾਹ। ਇੱਧਰ ਖਦਵਾਣੇ ਰੱਖ, ਖਦਵਾਣੇ ਨਹੀਂ, ਖਰਬੂਜੇ। ਇੱਧਰ ਸਾਡੀਆਂ ਸਫਾਈਆਂ ਹੋ ਗਈਆਂ। ਅੱਜ ਆਂਟੀ ਸਾਡੀ ਥੋੜਾ ਜਿਹਾ ਨਾ ਇੱਦਾਂ ਸੀਗੀ, ਇਹ ਮੂੰਹ ਜਿਹਾ ਫੁੱਲਿਆ ਸੀ ਆਂਟੀ ਸਾਡੀ ਦਾ। ਤੇ ਹਨਾ ਪਤਾ ਅਸੀਂ ਆਂਟੀ ਨੂੰ ਪੁੱਛਿਆ, ਮੈਂ ਕਿਹਾ ਆਂਟੀ ਤਾਂ ਕੁਝ ਕਿਹਾ ਵੀ ਨਹੀਂ ਏ। ਮੈਂ ਕਿਹਾ ਆਂਟੀ ਤੁਸੀਂ ਮੈਨੂੰ ਕੀ ਕਹਿਣਾ ਆ? ਮੈਂ ਕਿਹਾ ਕਹਿੰਦੇ ਹੀ ਨਹੀਂ, ਤੂੰ ਭਾਵੇਂ 12 ਵਜੇ ਆ, ਭਾਵੇਂ 1 ਵਜੇ ਆ।
ਮੈਂ ਆਉਣਾ ਤਾਂ ਇੱਥੇ ਹੀ ਆ ਕਹਿੰਦੀ।
ਹੈਂ?
ਆਉਣਾ ਤਾਂ ਇੱਥੇ ਹੀ ਆ ਮੈਂ ਜਾਣਾ।
ਆਹੋ, ਮੈਂ ਕਿਹਾ ਆਂਟੀ ਤੁਹਾਨੂੰ ਕੀ ਹੋਇਆ, ਬੜੇ ਖਿਝੇ ਪਏ ਆ, ਅਸੀਂ ਕੁਝ ਕਿਹਾ ਵੀ ਨਹੀਂ। ਉਧਰੋਂ ਡਿੱਗ ਗਿਆ ਪਾਣੀ ਦਾ ਗਲਾਸ ਮੇਰੇ ਕੋਲ ਅੰਦਰੋਂ। ਮੈਂ ਕਿਹਾ अब तो पोछा लगाना पड़ेगा।
और थोड़ी सी
ਹੋਰ ਥੋੜੀ ਫੂਲ ਜਾਏਗੀ। ਪਤਾ ਲੱਗਦਾ ਕਿਹੜੇ ਵੇਲੇ ਮੰਮੀ ਗੁੱਸੇ ਹੋ ਜਾਂਦੀ ਆ।
ਉਹ ਵੀ ਗੁੱਸੇ
ਹੈਂ?
ਉਹ ਥੋੜੀ ਜਿਹੀ ਹੈ ਨਾ ਆਂਟੀ, ਉਹ ਆ।
ਇਹਦਾ ਘਰ ਦੀਆਂ ਪਰੇਸ਼ਾਨ ਪਾਵਾਂ ਵਿੱਚ?
ਮੰਮੀ, ਹਲੇ ਨਹੀਂ, ਹਲੇ ਨਹੀਂ ਹੋਇਆ ਤੇਲ। ਆ ਦੇਖ ਲਓ, ਸਾਡੀ ਮੰਮੀ ਇੰਨੇ ਚਿਰ ਦੀ ਸ਼ਿਮਲਾ ਮਿਰਚ ਬਣਾਉਂਦੀ, ਮੰਮੀ ਨੇ ਤੇਲ ਵੀ ਨਹੀਂ ਹੋਣ ਦਿੰਦੇ ਹੈਗੇ। ਮੰਮੀ, ਤੇਲ ਤੇ ਹੋ ਲੈਣ ਦਿਓ ਤੇਲ।
ਚਾਹ ਬਣਾਵਾਂ ਫਿਰ ਮੈਂ?
ਨਹੀਂ ਨਹੀਂ, ਤੁਸੀਂ ਸ਼ਿਮਲਾ ਮਿਰਚ ਬਣਾਓ, ਚਾਹ ਮੈਂ ਬਣਾਉਂਦੀ ਆ।
ਭਾਂਡੇ ਹੋਰ ਹੈਗੇ ਆ ਕਿ ਮੈਂ ਹਿੱਲ ਜਾਵਾਂ ਇੱਥੋਂ ਹੁਣ?
ਕਿਹੜੇ ਭਾਂਡੇ?
ਹੋਰ ਭਾਂਡੇ ਹੈਗੇ ਆ ਕਿ
ਨਹੀਂ, ਹੁਣ ਦੁਪਹਿਰੇ ਮਾਂਜੀ ਭਾਂਡੇ, ਚੱਲ ਹੁਣ ਦੁਪਹਿਰੇ ਹੋਣੇ।
ਇੱਥੇ ਦੀ ਕਿ ਖੜੀ ਰਵਾਂ ਇੱਥੇ।
ਚਲੋ ਜੀ, ਮਿਲਦੇ ਆ ਫਿਰ ਤੁਹਾਨੂੰ ਹੈ ਨਾ। ਸ਼ਿਮਲਾ ਮਿਰਚ ਵਿੱਚ ਚੁੱਭੀ ਲਵਾਉਣੀ ਸ਼ਿਮਲਾ ਮਿਰਚ ਦੀ, ਇਹ ਸ਼ਿਮਲਾ ਮਿਰਚ ਦੀ ਚੁੱਭੀ ਲਵਾਉਣੇ ਆ ਇਹਦੇ ਵਿੱਚ। ਚਲੋ ਜੀ, ਫਿਰ ਮਿਲਦੇ ਆ ਤੁਹਾਨੂੰ ਜੀ, ਬਣੇ ਰਹੋ ਸਾਡੇ ਵਲੌਗ ਨਾਲ।
ਸਵੀਮਿੰਗ
ਜਾ ਕਰ ਤੂੰ, ਮੈਂ ਆਪੇ ਧੋ
ਉਹ ਲਓ ਜੀ, ਲਓ ਜੀ, ਇੱਧਰ ਕਹਿੰਦੀ ਆ ਕਿ ਮੈਂ ਕਹਿੰਦੀ ਇਹਨਾਂ ਦਾਦੀ ਬਸ ਭਾਂਡੇ, ਮੰਮੀ ਕਹਿੰਦੇ ਪਰਾਤ ਧੋ।
ਮੈਂ ਸਾਰੇ ਭਾਂਡੇ ਹੋ ਗਏ, ਮੈਂ ਕਿਹਾ ਦਾਦੀ ਬਸ ਹੁਣ ਮੈਂ ਹਿੱਲ ਜਾਵਾਂ ਇੱਥੇ। ਦਾਦੀ ਕਹਿੰਦੀ ਨਹੀਂ, ਪਹਿਲਾਂ ਪਰਾਤ ਧੋ ਕੇ ਜਾਈਂ।
ਹਾਂ, ਪਰਾਤ ਧੋ। ਮੰਮੀ ਤੁਸੀਂ ਬਣਾਓ ਸ਼ਿਮਲਾ ਮਿਰਚ, ਮੈਂ ਗੁੰਨਦੀ ਆਟਾ ਹੈ। ਸਾਰਾ ਸਮਾਨ ਮੰਮੀ ਸਾਨੂੰ ਤਿਆਰ ਕਰਕੇ ਦੇ ਲਓ, ਮੰਮੀ ਨੂੰ ਦੇ ਦਿੱਤਾ ਹੈ। ਸਿਰਫ ਮੰਮੀ ਨੇ ਨਾ ਇਹਨਾਂ ਦੀਆਂ ਚੁੱਭੀਆਂ ਲਵਾਉਣੀਆਂ ਆ ਵਿੱਚ। ਮੰਮੀ ਲਵਾ ਲਓ ਚੁੱਭੀ, ਹੋ ਗਿਆ ਮੰਮੀ, ਥੋੜਾ ਸਿਮ ਕਰ ਦਈਏ ਨਾ।
ਸਿਮ ਹੀ ਕਰਨਾ।
ਚਲੋ ਮੰਮੀ, ਹੌਲੀ ਦੇਣੀ ਆ। ਸਿੱਟੇ ਨਾ ਪਵਾ ਲਿਓ ਸਿੱਟੇ। ਹਾਂਜੀ, ਇਹ ਦੇਖੋ ਜੀ, ਇਹ ਬਸ। ਓਏ ਮਾਈ ਗੋਡ, ਓਏ ਹੋਏ, ਭਰਾਵੋ ਇੱਥੇ ਹੀ ਆ। ਪਾਣੀ ਕਿੱਥੋਂ ਆ ਮੰਮੀ ਇਹਨਾਂ 'ਚ?
ਪਾਣੀ ਤਾਂ ਵੀ ਹਾਂ ਹਾਂ, ਪਾਣੀ।
ਠਹਿਰ ਜਾਓ ਮੰਮੀ ਇੱਕ ਮਿੰਟ। ਵਾਹਿਗੁਰੂ ਜੀ। ਇੱਕ ਹੋਰ ਮੰਮੀ, ਇੱਕ।
ਇੱਕ ਹੋਰ ਰੱਖੀ ਜਾਣੀ, ਇੱਕ ਹੋਰ ਰੱਖੀ ਜਾਣੀ।
ਮੰਮੀ, ਅਚਾਰ ਬਾਅਦ ਚ ਰੱਖ ਦਈਓ।
ਮੈਂ ਇੱਧਰ ਦੇ ਪਿਆ ਖਾਲੀ।
ਉਹ ਲਓ ਭਾਈ।
ਇਹ
ਮੰਮੀ ਧਿਆਨ ਨਾਲ ਹੁਣ
ਬਸ ਮਾੜਾ ਜਿਹਾ ਤੜਕਣ ਚੱਕ ਕੇ।
ਅੱਗੇ ਮੇਰੀ ਇੱਥੇ ਬਾਂਹ ਦੇ ਉੱਤੇ ਹੈ ਨਾ, ਆਹ ਦੇਖੋ, ਦੋ ਦੀਦੇ ਨਹੀਂ, ਬਾਂਹ ਮੇਰੀ ਸੜੀ ਪਈ ਸੀ, ਦਿਖਦੀ ਨਹੀਂ ਹੈਗੀ। ਆਹੋ, ਥੋੜੇ ਘੱਟ ਦੇ ਬਣਾਇਓ, ਸਿਮ ਤੇ ਨਹੀਂ, ਮੀਡੀਅਮ ਤੇ। ਚਲੋ ਜੀ, ਮੈਂ ਬਣਾਉਂਦੀ ਆ ਚਾਹ। ਪੀਣੀ ਚਾਹ ਨਹੀਂ? ਪਰੇ ਹੋ।
ਇੰਨੇ ਪਿਆਰ ਨਾਲ ਆਵਾਜ਼ ਮਾਰੀ।
ਚਾਰ ਬਣਾਉਂਦੇ ਨਾ।
ਮੈਂ ਕਿਹਾ
ਅਸੀਂ ਉਦਾਂ ਵੀ ਅਸੀਂ ਨੌਨ ਵੈਜ ਖਾਂਦੇ ਨਹੀਂ, ਵੈਜੀਟੇਰੀਅਨ। ਦੇਖੋ ਜੀ, ਇੱਧਰ ਰੱਖ ਦਿੱਤੀ ਹੈ ਚਾਹ ਤੇ ਇੱਧਰ ਮੰਮੀ ਨੇ ਡੁਬਕੀਆਂ ਲਵਾਈਆਂ ਪਈਆਂ ਸ਼ਿਮਲਾ ਮਿਰਚ ਦੀਆਂ, ਵਿਚਾਰੀਆਂ ਅੱਧੀਆਂ ਸੜੀਆਂ ਭੁੱਕੀਆਂ ਜਿਹੀਆਂ ਹੋ ਗਈਆਂ ਵਿਚਾਰੀਆਂ ਆਲੇ ਦੁਆਲੇ।
दादी, ये क्या कर दिया आपने?
ਪਰ ਆਹੋ ਕੀ ਕਰ ਤੇਰੇ ਨਾਸਾ ਤੇ ਚਮਚਾ ਮਾਰਨਾ ਹੀ ਉਹ ਦਾਦੀ ਨੇ। ਤੂੰ ਫੜਾਈ।
ਮੇਰੇ ਅੱਗੇ ਛਿੱਟਾ ਬਹੁਤ ਜ਼ੋਰ ਦੀ ਪੈ ਗਿਆ ਤੇਲ ਦਾ ਗਾਇਸ।
ਮੇਰੇ ਸਾਡੇ ਕਿੰਨੇ ਪਏ ਆ? ਤੇਰੇ ਇੱਕ ਪੈ ਗਿਆ ਤੇ।
ਓਏ ਮੰਮੀ, ਉਹ ਤਾਂ ਸੜ ਗਈ।
दादी इतना रोस्ट, दादी इतना रोस्ट कर रही है आज।
ਇਹ ਦੇਖੀ, ਫੀਲਿੰਗ ਨਹੀਂ ਨਿਕਲੀ ਮੰਮੀ। ਨਹੀਂ ਮੰਮੀ, ਹੋ ਲੈਂਦਾ ਭੋਰਾ ਤਾਂ ਹਰੀ ਆ।
ਆਹ ਆਹ।
ਓ ਯਾਰ।
ਕੀ ਕਰਦੀ ਹੈ ਤੂੰ?
ਦਾਦੀ, ਮੇਰਾ ਫੋਨ ਨਾ ਵਿੱਚ ਤਰਾ ਦਿਓ।
ਉਹ ਜਾ ਪਰੇ।
ਫੜ ਕੇ ਰੱਖ ਵੇ ਆਪਣਾ ਫੋਨ ਤੂੰ।
ਮੈਂ ਤੇਰੇ ਫੋਨ ਨੂੰ ਹੱਥ ਵੀ ਨੀ ਲਾਇਆ ਤੇ ਆ ਵੀ ਥੱਲੋਂ, ਆ ਥੱਲੋਂ।
ਹੋਰ ਮੇਰੇ ਫੋਨ ਦੀ ਫੀਲਿੰਗ ਬਣੀ ਹੋ ਗਈ ਚਾਵਲੇ ਵਾਲੇ ਕੋਲ ਜਾ ਕੇ।
ਇੱਦਾਂ, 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 ਇੱਦਾਂ ਕਰਨਾ।
ਕਨਫਿਊਜ਼ਨ ਹੋ ਗਈ।
ਨਹੀਂ, ਨਹੀਂ, ਇੱਦਾਂ, ਇੱਦਾਂ, ਇੱਦਾਂ ਤਾਲ ਹੋਣੀ ਇਹ।
ਭਰਾਵੋ, ਇਹ ਵੀ ਰਿਸਕ ਦਾ ਕੰਮ ਆ। ਆਹ ਦੇਖੋ ਕਿੰਨੀ ਸੋਹਣੀ ਹੋਈ ਸੜੀ ਜੀ। ਅਰੇ ਤੇਜ਼ ਕਰ ਮੰਮੀ।
ਨਾਲੇ ਉਹਨੂੰ ਸੜੀ ਕਹਿ ਤਾ, ਨਾਲੇ ਉਹਨੂੰ ਸੋਹਣੀ ਕਹਿ ਤਾ।
ਇਹ ਮਾੜੇ ਫੋੜੇ ਜਿਹੇ ਹੋ ਗਏ ਉਹਦੇ। ਸਕਿਨ ਸੜ ਗਈ ਇਹਦੇ, ਬੋਰੋ ਪਲੱਸ ਲੱਗ ਪਈ।
ਸਨਬਰਨ ਹੋ ਗਿਆ।
ਨਹੀਂ ਲਾਉਂਦੇ ਹੁੰਦੇ ਆ।
ਸਨਬਰਨ ਹੋ ਗਿਆ। इधर उपमा भी गर्म हो गया। ओहो, इतना गर्म। ओ, इसको भी बंद करना पड़ेगा भाई, नहीं तो मम्मा हमें मार डालेगी।
ਫਰਿੱਜ ਦੇ ਵਿੱਚੋਂ ਅੰਬਾਂ ਦੀ ਸਮੈਲ ਆਉਂਦੀ ਆ, ਹੈ ਮੰਮੀ? ਫਰਿੱਜ ਦੇ ਵਿੱਚ ਪਤਾ ਕੀ ਰੱਖਿਆ? ਅੰਗੂਰ, ਅੰਬ ਤੇ ਹਦਵਾਣਾ ਨਹੀਂ, ਖਰਬੂਜਾ ਕੱਟ।
ਖਰਬੂਜਾ, ਇੰਨੇ ਫਰੂਟ। ਆ ਮੈਨੂੰ ਏਦਾਂ ਲੱਗਣ ਡਿਆ ਜਿੱਦਾਂ ਕੜਾਹ ਪ੍ਰਸ਼ਾਦ ਚ ਮਿੱਠਾ ਪਾਇਆ, ਖਾਣੇ ਚ ਪਾਇਆ ਹੁੰਦਾ ਨਮਕ।
ਪਾਗਲੇ, ਉੱਥੇ ਰੱਖ ਕੇ ਪਹਿਲਾਂ, ਗਰਮ ਵੀ ਹੋਇਆ ਹੈ ਪਰ।
ਬਹੁਤ ਗਰਮ ਆ, ਮੇਰਾ ਹੱਥ ਸੜੀ ਜਾਂਦਾ ਥੱਲਿਓ।
ਇਹ ਦੇਖੋ ਜੀ, ਇੱਧਰ ਅਸੀਂ ਚਾਹ, ਕਿਉਂਕਿ ਚਾਹ ਪੀਣੀ ਜ਼ਰੂਰੀ ਹੈ, ਜਦ ਤੱਕ ਗੱਡੀ 'ਚ ਤੇਲ ਨਾ ਪਵੇ ਤਾਂ ਕੰਮ ਨਹੀਂ ਹੁੰਦਾ ਕੋਈ ਵੀ, ਹਨਾ ਮੰਮੀ?
ਹਾਂ।
1:15 ਹੋ ਗਿਆ ਹੈ।
ਟੇਲਰਾਂ ਨੂੰ ਚਾਹ ਦਾ ਤੇਲ ਦੇਣਾ ਪੈਂਦਾ ਵਾ।
ਟੇਲਰਾਂ ਨੂੰ ਹੋਰ ਕੀ। ਮੈਂ ਬਹੁਤ ਚਾਹ ਪੀਂਦੀ, ਕਿਉਂਕਿ ਮੈਂ ਕੱਪੜੇ ਸੀਂਦੀ ਹੁੰਦੀ ਸੀ ਨਾ, ਮੈਂ ਬੜੀ ਚਾਹ ਪੀਂਦੀ ਹੁੰਦੀ ਸੀ। ਜ਼ਿਆਦਾ ਨਹੀਂ ਸੀ ਮੈਂ ਪੀਂਦੀ, ਜਿੱਦਾਂ ਮੈਂ ਗਲਾਸ ਗਲੂਸ ਭਰ ਕੇ ਵੀ ਪੀਣੀ ਮੈਂ ਇੰਨੀ ਕੁ ਕੱਪ 'ਚ ਹੀ ਆ, ਪਰ ਪੀਣੀ ਜਿੱਦਾਂ ਥੋੜੇ ਦੋ ਤਿੰਨ ਵਾਰੀ ਦਿਹਾੜੀ 'ਚ ਪੀ ਲੈਣੀ ਆ ਚਾਹ। ਲੋ ਜੀ, ਚਾਹ ਪੀ ਲਈਏ, ਫੇਰ ਮੈਂ ਗੁੰਨਦੀ ਆ ਆਟਾ ਹੈ।
ਤਿੰਨ ਵਾਰੀ ਤਾਂ ਵੈਸੇ ਜ਼ਰੂਰੀ ਹੈ।
ਤਿੰਨ ਵਾਰੀ, ਹਾਂ। ਤੇ ਫੇਰ ਗੁੰਨਦੀ ਆ ਮੈਂ ਆਟਾ। ਆਓ ਜੀ, ਚਾਹ ਪੀ। ਇਹ ਮੱਖੀ ਹੈ ਪਾਗਲ ਜੀ, ਦੱਸ। ਇੰਨੀ ਤੱਤੀ ਚਾਹ ਆ, ਤੂੰ ਸੜਨਾ ਹੀ ਆ। ਅੱਗੇ ਉਧਰ ਸ਼ਿਮਲਾ ਮਿਰਚਾਂ ਸੜਨ ਡਈਆਂ ਆ ਤੇ ਇੱਕ ਤੂੰ ਵੀ ਸੜਨਾ ਆ, ਦੱਸ। ਉਹ ਤਾਂ ਖਾ ਲੈਣੀ ਆ, ਤੇਰਾ ਤਾਂ ਕੁਝ ਵੀ ਨਹੀਂ ਹੋਣਾ।
ਤੂੰ ਤਾਂ ਬਾਹਰ ਪੁੱਛ ਕੋਲ ਹੀ ਆਣਾ।
ਐ ਮੰਮੀ। ਲਓ ਜੀ, ਦਿਖਾਲਦੇ ਆ ਤੁਹਾਨੂੰ ਸ਼ਿਮਲਾ ਮਿਰਚ ਵੀ। ਮੈਂ ਕਿਹਾ ਮੱਖੀ ਨੂੰ ਕਹਿੰਦੀ ਆ, ਮੈਂ ਕਿਹਾ ਇਹ ਚਾਹ ਦੇਖੀ ਮੱਖੀ ਨਾ ਪੈ ਜਾਵੇ। ਲਓ ਜੀ, ਇੱਧਰ ਆ ਤਿੰਨ ਰਹਿ ਗਈਆਂ ਆ। ਮੰਮੀ ਦਿਖਾਈਓ। ਲਓ ਜੀ, ਇੱਧਰ ਸ਼ਿਮਲਾ ਮਿਰਚਾਂ ਵਿਚਾਰੀਆਂ ਹੋ ਗਈਆਂ ਆ। ਇੱਥੋਂ ਥੋੜਾ ਤੇਲ ਕੱਢ ਕੇ ਬਾਕੀ ਜਿਹੜੇ ਆਲੂ ਜਿਹੜੇ ਮੈਂ ਬਚਾ ਕੇ ਰੱਖੇ ਸੀ ਨਾ ਰੂਬਲ ਤੋਂ, ਇਹ ਹੁਣ ਪਾਵਾਂਗੇ ਵਿੱਚ, ਹਨਾ ਮੰਮੀ? ਹਾਏ।
ਭਾਈ।
ਦਿਲ ਕਿੱਦਾਂ ਲੱਗੀ ਕਿ ਦਿਲ ਪੇ ਲੱਗੀ, ਦਿਲ ਪੇ ਲੱਗੀ।
दिल पे लगी, घर वाले चोरियां करने लग गए मुझसे।
ਹਾਏ। ਚਲੋ ਜੀ, ਪੀ ਲਈਏ ਚਾਹ, ਇਹਨੂੰ ਬੋਲੀ ਜਾਣ ਦੋ, ਇਹਦਾ ਕੰਮ ਹੀ ਇਹੀ ਹੈ, ਇਹਨਾਂ ਨਾਲ ਆਲਤੂ ਫਾਲਤੂ ਬੋਲਦੀ ਰਹਿੰਦੀ ਹੈ।
ਆਊਟ ਆਫ ਕੰਟਰੋਲ ਹੋ ਗਿਆ ਭਾਈ।
ਹੈਂ? ਲਓ ਜੀ, ਚਲੋ ਜੀ, ਪੀਂਦੇ ਆ ਚਾਹ ਤੇ ਚਲੋ ਜੀ, ਬਣੇ ਰਹੋ ਵਲੌਗ ਦੇ ਨਾਲ। ਚਲੋ ਮਿਲਦੇ ਆ ਫਿਰ ਤੁਹਾਨੂੰ।
ਟਾਈਮ ਹੋ ਗਿਆ 2:45 ਤੇ ਪਲਕ ਵੀ ਆ ਗਈ ਆ। ਬੈਗ ਪਲਕ ਦਾ ਇੱਥੇ ਪਿਆ ਤੇ ਆਪ ਵੜ ਗਈ ਅੰਦਰ। ਮੈਗੀ ਖਾਣ ਲੱਗੀ ਉਹ? ਮੈਗੀ ਖਾਣ ਲੱਗੀ, ਕਿਉਂਕਿ ਉਹਨੇ ਸ਼ਿਮਲਾ ਮਿਰਚ ਖਾਣੀ ਨਹੀਂ ਗੀ, ਹਨਾ? ਤੇ ਚਲੋ ਜੀ, ਉਹ ਆਪਣੇ ਕਮਰੇ 'ਚ ਖਾਂਦੀ ਪਈ ਮੈਗੀ ਤੇ ਆਪਾਂ ਬਣਾਈ ਹੈ ਜੀ ਅੱਜ ਸ਼ਿਮਲਾ ਮਿਰਚ। ਦੇਖੋ ਜੀ, ਕੀ ਬਾਤ ਹੈ। ਤੇ ਚਲੋ ਆਪਾਂ ਖਾਂਦੇ ਆ ਜੀ ਸ਼ਿਮਲਾ ਮਿਰਚ ਦੇ ਨਾਲ ਰੋਟੀ ਤੇ ਮਿਲਦੇ ਆ ਜੀ ਫਿਰ, ਬਣੇ ਰਹੀਓ ਬਲੌਗ ਨਾਲ। ਰੋਟੀ ਪਾਣੀ ਆ ਲੈਣ ਦੋ ਅੰਦਰ ਸਾਰਾ ਸਮਾਨ, ਅਜੇ ਸਿਰਫ ਭਾਂਡੇ ਹੀ ਆਏ ਆ। ਲਓ ਜੀ, ਰੋਟੀ ਸਾਡੀ ਆ ਗਈ ਆ ਜੀ, ਸ਼ਿਮਲਾ ਮਿਰਚ, ਭਰਮੀ ਸ਼ਿਮਲਾ ਮਿਰਚ ਤੇ ਨਾਲ ਰੋਟੀ। ਤੇ ਲਓ ਜੀ, ਇੱਧਰ ਮੇਰੇ ਖਿਆਲ ਚ ਨਾਲ ਆ ਗਿਆ ਦਹੀਂ ਤੁਹਾਡੇ ਨਾਲ। ਚਲੋ ਜੀ, ਲੱਗਿਆ ਜੀ ਖਾਣ ਤੇ ਟੇਸਟ ਦੇਖਦੇ ਆ ਕਿੱਦਾਂ ਦੀ ਬਣੀ ਆ। ਮਾਤਾ ਵੀ ਸਾਡੀ ਲੱਗੀ ਖਾਣ। ਤੇ ਚਲੋ ਠੀਕ ਆ ਜੀ, ਮਿਲਦੇ ਆ ਜੀ ਰੋਟੀ ਪਾਣੀ ਖਾ ਕੇ, ਛਕ ਕੇ, ਫਿਰ ਦੱਸਦੇ ਆ ਰਿਵਿਊ ਕਿੱਦਾਂ ਦਾ ਲੱਗੀ ਆ ਤੇ ਫਿਰ ਕਰਦੇ ਬਲੌਗ ਦਾ ਨਾਲ ਐਂਡ। 4 ਵੱਜ ਗਏ ਆ ਤੇ ਆਪਾਂ ਗਏ ਸੀ ਬਾਜ਼ਾਰ ਤੇ ਪਲਕ ਦੀ ਲਿਆਉਣੀ ਸੀ ਕਿੱਟ, ਟੁੱਟੀ ਹੋਈ ਸੀ ਇੱਕ, ਤੇ ਆ ਲਓ ਜੀ, ਇਹਨੂੰ ਕਿੱਟ ਦਿੱਤੀ ਲਿਆ ਕੇ। ਤੇ
हमको जरा इतना इतना ही।
हाँ, वो कोई टेंशन मत लो बेटा, टेंशन मत लो। ਕਿੱਟ ਪਸੰਦ ਆਈ?
अच्छी बहुत।
ਚਲੋ, बढ़िया बात है। ਹਾਂਜੀ, ਤੁਹਾਨੂੰ ਪਸੰਦ ਆਈ ਜੁੱਤੀ? ਇਹਦੀ ਵੀ ਜੁੱਤੀ ਟੁੱਟੀ ਹੋਈ, ਟੁੱਟੀ ਜੁੱਤੀ ਪਾਈ ਫਿਰਦੀ ਸੀਗੀ। ਚਲੋ।
ਜਿੱਦਾਂ ਨਾ ਬੱਦਲ ਦੀ ਲੱਤ ਦੀ।
ਹਾਂ, ਤੇ ਮੇਰੀ ਗੱਲ ਸੁਣੋ।
ਤੇ ਮੈਂ ਕਿਹਾ ਹੁਣ ਦਮੀ
ਹੈ ਖਰਬੂਜਾ ਕੱਟਿਆ ਪਿਆ ਨਾ, ਦਿਓ ਫੇਰ ਖਾ ਕੇ ਜਾਈਏ ਘਰ ਦੁਕਾਨ ਤੇ। ਚਲੋ ਪਪੀਤਾ।
ਤੂੰ ਖਾਣ ਵਾਲੀ ਬਣ।
ਖਾਣ ਵਾਲੀ ਬਣ, ਪਪੀਤਾ ਵੀ ਆ ਜਾਊਗਾ। ਚੱਲ ਠੀਕ, ਲਿਆਂਦੇ ਨੇ ਪਪੀਤਾ ਵੀ ਤੈਨੂੰ। ਕੱਢੋ ਖਰਬੂਜਾ, ਖਾਈਏ ਫਿਰ।
ਕਿਸੇ ਕਹਿਣਾ ਨਹੀਂ ਪੈਂਦਾ, ਆਪਾਂ ਟੀਮ ਛੱਡਣ ਜਾਓ, ਆਪੇ ਲੈ
ਹਾਂ, ਹੁਣ ਟੀਸ਼ਰਟ ਦਾ ਵੀ ਦੇਣਾ।
ਲੈ ਜਾਓ ਉੱਥੇ।
ਲਿਆਓ ਜੀ, ਖਰਬੂਜਾ ਕੱਟਿਆ ਪਿਆ ਜੀ। ਖਰਬੂਜਾ ਖਾ ਕੇ ਤੇ ਫਿਰ ਚੱਲਦੇ ਆਂ ਜੀ ਦੁਕਾਨ ਤੇ, ਆਪਣੇ ਕਰੀਏ ਕੰਮ। ਲਓ ਜੀ, ਟਾਈਮ 11:45 ਹੋ ਗਏ ਆ ਤੇ ਮੈਂ ਇਹਨਾਂ ਨੂੰ ਅੱਜ ਕਿਹਾ ਸੀ ਸ਼ਾਮੀ 4 ਵਜੇ ਵੀ ਬਲੌਗ ਦਾ ਕਰ ਦਈਏ ਐਂਡ, ਕਿਉਂਕਿ ਬਲੌਗ ਬਹੁਤ ਹੋ ਗਿਆ। ਨਹੀਂ, ਕਹਿੰਦੇ ਸ਼ਾਮ ਨੂੰ ਕੁਝ ਬਣਾਵਾਂਗੇ। ਸ਼ਾਮ ਨੂੰ ਨਾ ਕੁਝ ਬਣਾਇਆ ਤੇ ਨਾ ਕਿਸੇ ਨੂੰ ਚੇਤਾ ਰਿਹਾ ਆ। ਚਲੋ ਹੁਣ ਐਂਡ ਤਾਂ ਕਰੋ।
ਚਲੋ ਹਾਂਜੀ, ਕਰਦੇ ਹਾਂ ਅੱਜ ਦੇ ਬਲੌਗ the and. ਅੱਜ ਅਸੀਂ ਬਲੌਗ ਦੀ ਜੱਬਲ ਬਹੁਤ
ਜੱਬਲ ਬਹੁਤ ਵੱਡਿਆ ਉਦਾਂ, ਪਰ ਨਹੀਂ, ਉਹ ਚਲੋ ਵਧੀਆ, ਜੱਬਲ ਨਹੀਂ ਕਹਿ ਸਕਦੇ ਆਪਾਂ, ਖੱਪ ਪਾਈ ਤੁਸੀਂ, ਚਲੋ ਇੰਜੋਏ ਕੀਤਾ ਆਪਣਾ, ਬਹੁਤ ਵਧੀਆ।
ਹੋਈ ਹੋ ਸੀ ਕਿ ਬਲੌਗ ਬਹੁਤ ਵੱਡਾ ਹੋ ਜਾਣਾ, ਕਾਫੀ ਖੱਪ ਹੋਈ।
ਤੇ ਉਹੀ ਤਾਂਹੀਓ ਮੈਂ ਕਿਹਾ ਸੀ ਉਦੋਂ 4 ਵਜੇ ਐਂਡ ਕਰ ਦੇਣਾ ਸੀ ਵਲੌਗ ਦਾ। ਚਲੋ ਹੁਣ ਕਰੋ।
ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਚਲੋ ਜੀ, ਮਿਲਦੇ ਆ ਕੱਲ ਇੱਕ ਫਨੀ ਬਲੌਗ 'ਚ।
ਨਵੇਂ ਵਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.